ਅਸੀਂ ਖੜੇ ਹਾਂ ਇਸ ਟਾਈਮ ਸੁਖਜਿੰਦਰ ਸਿੰਘ, ਜੋ ਕਿ ਫੌਜੀ ਸ਼ਹੀਦ ਜੋ ਹੋਇਆ ਸ਼੍ਰੀਨਗਰ ਦੇ ਵਿੱਚ, ਉਹਨਾਂ ਦੇ ਪਿੰਡ ਦੇ ਵਿੱਚ। ਤੁਸੀਂ ਦੇਖ ਸਕਦੇ ਜੋ ਕਿੰਨਾ ਕੀ ਇੱਥੇ ਮਾਤਮ ਮਾਹੌਲ ਜਿਹੜਾ ਛਾਇਆ ਹੋਇਆ ਵਾ। ਪਿੰਡ ਵਾਸੀ ਜਿਹੜੇ ਉਹ ਪਹੁੰਚੇ। ਕੱਲ੍ਹ ਜਿੱਥੇ ਵੇਖਣ ਨੂੰ ਮਿਲਿਆ ਸੀ, ਐਡਮਿਨਿਸਟ੍ਰੇਸ਼ਨ ਜਾਂ ਕੋਈ ਵੀ ਇੱਥੇ ਕੋਈ ਵੀ ਵਰਕਰ ਇੱਥੇ ਨਹੀਂ ਪਹੁੰਚਿਆ, ਕੋਈ ਪੁਲਿਸ ਅਧਿਕਾਰੀ, ਕੋਈ ਡੀਸੀ, ਕੋਈ ਐਸਐਸਪੀ ਇੱਥੇ ਨਹੀਂ ਪਹੁੰਚਿਆ। ਪਰ ਅੱਜ ਜਿਹੜੀ ਉਹਨਾਂ ਦੀ ਮੰਗ ਹੈਗੀ ਹੈ, ਮੰਗ ਕਿ ਸੁਖਜਿੰਦਰ ਸਿੰਘ ਦੀ ਜਿਹੜੀ ਡੈੱਡ ਬੋਡੀ ਹੈ ਉਹ ਜਿੰਨੀ ਜਲਦੀ ਹੋ ਸਕਦੀ ਆ ਉਹ ਇੱਥੇ ਪਹੁੰਚਾਈ ਜਾਵੇ, ਪਹੁੰਚਾ ਕੇ, ਕਿਉਂਕਿ ਲੋਕਾਂ ਨੇ ਵੇਖਣਾ ਚਾਹੁੰਦੇ ਹਨ ਉਹਨੂੰ ਕਿ ਜਿਹੜੇ ਉਹ ਸ਼ਹੀਦ ਹੋਇਆ ਵਾ ਉਹਨਾਂ ਦੇ ਪਰਿਵਾਰ ਤੇ ਆਖਰ ਕੀ ਬੀਤ ਰਹੀ ਹੈ ਤੇ ਕੀ ਕਹਿਣਾ ਹੈ ਪਿੰਡ ਵਾਲਿਆਂ ਦਾ। ਪਿੰਡ ਵਾਲਿਆਂ ਤੋਂ ਜਾਣਨਾ ਚਾਹੁੰਦੇ ਹਾਂ। ਕੀ ਨਾਂ ਜੀ ਤੁਹਾਡਾ?
ਮੈਂ ਅੰਗਰੇਜ਼ ਸਿੰਘ ਜੀ, ਮੈਂਬਰ ਪੰਚਾਇਤ ਗੰਡੀਵਿੰਡ ਤੋਂ।
ਕੀ ਕਹਿਣਾ ਚਾਹੁੰਦੇ ਜੀ ਜਿਹੜਾ ਆਪਣਾ ਸੁਖਜਿੰਦਰ ਸਿੰਘ ਬਾਰੇ?
ਸੁਖਜਿੰਦਰ ਸਿੰਘ ਬਾਰੇ ਕਹਿੰਦਾ ਵੀ ਬਹੁਤ ਧੱਕਾ ਹੋਇਆ ਪਰਿਵਾਰ ਨਾਲ ਜੀ। ਬਹੁਤ ਛੋਟਾ ਪਰਿਵਾਰ ਹੈ, ਕਿੱਲਾ ਡੇਢ ਕਿੱਲਾ ਜ਼ਮੀਨ ਇਹਨਾਂ ਕੋਲ, ਸਾਰਾ ਕਾਰੋਬਾਰ ਹੀ ਸੁਖਜਿੰਦਰ ਸਿੰਘ ਤੇ ਜੀ। ਤੇ ਪਰਿਵਾਰ ਨਾਲ ਬਹੁਤ ਧੱਕਾ ਹੋਇਆ। ਸਰਕਾਰ ਨੂੰ ਚਾਹੀਦਾ ਵੀ ਜਲਦੀ ਤੋਂ ਜਲਦੀ ਉਹਦੀ ਡੈੱਡ ਬੋਡੀ ਘਰੇ ਪਹੁੰਚੇ। ਇੱਕ ਸਾਡੀ ਕੈਪਟਨ ਸਾਹਿਬ ਨੂੰ ਬੇਨਤੀ ਹੈ, ਜਿਹੜਾ 12 ਲੱਖ ਰੁਪਈਆ ਵਾ ਇਹ ਕੁਝ ਹੀ ਨਹੀਂ ਆ। 50 ਘੱਟ ਤੋਂ ਘੱਟ ਵੀ 1 ਕਰੋੜ ਰੁਪਈਆ ਦਿੱਤਾ ਜਾਵੇ, ਨਾਲ ਇੱਕ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ ਜੀ। ਇਹਨੂੰ ਸੈਂਟਰ ਸਰਕਾਰ ਨੂੰ, ਮੋਦੀ ਸਾਹਿਬ ਨੂੰ ਅਪੀਲ ਆ, ਉਹ ਵੀ ਇਹਨਾਂ ਨੂੰ ਨਾਲ ਨੌਕਰੀ ਦੇਵੇ, ਪਲਾਟ ਵੀ ਦੇ ਇਹਨਾਂ ਵੱਧ ਤੋਂ ਵੱਧ। ਬਾਕੀ ਸਾਡੇ ਪਿੰਡ ਦੇ ਵਿੱਚ ਇਹ ਸ਼ਹੀਦ ਸਿੰਘ ਨਾਂ ਦੇ ਕੋਈ ਸਟੇਡੀਅਮ ਬਣੇ, ਕੋਈ ਵਧੀਆ ਜਿਹਾ ਜਿਹੜਾ ਰਹਿੰਦੀ ਦੁਨੀਆ ਤੱਕ ਇਹਦਾ ਨਾਂ ਰਵੇ। ਬਾਕੀ ਤੁਹਾਨੂੰ ਪਤਾ ਹੈ, ਅੱਜ ਇਹਦਾ ਸੰਸਕਾਰ ਹੋਣ ਤੋਂ ਬਾਅਦ, ਭੋਗ ਤੋਂ ਬਾਅਦ 'ਚ ਕਿਸੇ ਨੇ ਨਹੀਂ ਪੁੱਛਣਾ, ਕਿਸੇ ਪ੍ਰਸ਼ਾਸਨ ਨੇ ਆਉਣਾ, ਮੀਡੀਆ ਇੱਥੋਂ ਹੋ ਕੇ ਚਲੇ ਜਾਣਾ, ਬਾਅਦ 'ਚ ਕਿਸੇ ਨੇ ਨਹੀਂ। ਪਰਸੋਂ ਦਾ ਵੀ ਕੋਈ ਅਧਿਕਾਰੀ ਨਹੀਂ ਪਹੁੰਚਦੇ ਇੱਥੇ। ਮੀਡੀਆ ਵਾਲੇ ਵਿਚਾਰੇ ਪਰਸੋਂ ਦੇ ਖੜ੍ਹੇ ਨਾਲ, ਤੇ ਇੱਥੇ ਕੋਈ ਸੁਣਵਾਈ ਨਹੀਂ ਹੋਣ ਡਈ। ਪਰਿਵਾਰ ਬਹੁਤ ਸਦਮੇ ਦੇ ਵਿੱਚ। ਪ੍ਰਸ਼ਾਸਨ ਤੇ ਇੱਥੇ ਪਹੁੰਚਿਆ ਜੀ, ਪਰ ਸਾਨੂੰ ਕਿਸੇ ਨੇ ਵਿਸ਼ਵਾਸ ਨਹੀਂ ਦਵਾਇਆ ਵੀ ਇਹਨੂੰ ਆਹ ਦਵਾਵਾਂਗੇ ਇਸ ਪਰਿਵਾਰ ਨੂੰ। ਅਜੇ ਤਾਂ ਸਾਨੂੰ ਕਿਸੇ ਨੇ ਇਹ ਨਹੀਂ ਵਿਸ਼ਵਾਸ ਨਹੀਂ ਦਵਾਇਆ ਤੇ ਪਰਿਵਾਰ ਨੂੰ ਕੁਝ ਦਵਾਵਾਂਗੇ। ਤਾਂ ਅਸੀਂ ਤਾਂ ਅਪੀਲ ਹੀ ਕਰਦੇ ਹਾਂ ਵੀ ਇਹ ਪਰਿਵਾਰ ਬਹੁਤ ਸਦਮੇ ਦੇ ਵਿੱਚ ਆ। ਦੂਸਰਾ ਭਰਾ ਵੀ ਇਹਦਾ ਵਿਚਾਰਾ, ਜੋ ਉਹਨੂੰ ਪਤਾ ਲੱਗਾ ਵੀ ਮੇਰੇ ਬ੍ਰਦਰ ਦੀ ਡੈਥ ਹੋ ਗਈ, ਉਦੋਂ ਤੋਂ ਬਾਅਦ ਉਹ ਵਿਚਾਰਾ ਅਪਸੈਟ ਆ, ਉਹਨੂੰ ਨਹੀਂ ਪਤਾ ਲੱਗਦਾ। ਉਹਦੀ ਘਰ ਦੀ ਬਹੁਤ ਪਰੇਸ਼ਾਨ ਆ ਸਦਮੇ ਦੇ ਵਿੱਚ। ਮੰਮੀ ਡੈਡੀ ਉਹਦਾ ਪਹਿਲਾਂ ਬਜ਼ੁਰਗ ਸੀ, ਉਹਨਾਂ ਸਾਰਾ ਇਹਦੇ ਮੋਢਿਆਂ 'ਤੇ ਭਾਰ ਸੀ, ਉਹ ਵੀ ਇਹਦੇ ਨਾਲੋਂ ਬਹੁਤ ਪਰੇਸ਼ਾਨ ਆ।
ਬੰਦ ਕਰ ਦਿਓ। ਕਿੰਨੀ ਕੁ ਤੁਹਾਨੂੰ ਲੱਗਦਾ ਕਿ ਪਰਿਵਾਰ ਜਿਹੜਾ ਇਹ ਗਰੀਬ ਹੈਗਾ ਵਾ, ਕਿੰਨੇ ਕੁ ਹਾਲਾਤ ਇਹਨਾਂ ਦੇ ਮਾੜੇ ਨੇ ਕਿ ਜਿਸ ਤਰ੍ਹਾਂ ਇਹ ਇੱਕ ਇਕੱਲਾ ਇਕੱਲਾ ਪੁੱਤ ਸਮਝਿਆ ਜਾਂਦਾ ਕਿ ਨੌਜਵਾਨ ਇਹੋ ਇਕੱਲਾ ਕਮਾਉਣ ਵਾਲਾ ਸੀ ਘਰ ਦੇ ਵਿੱਚ, ਪਰ ਹੁਣ ਇਹਦੇ ਵਿੱਚ ਜਿਹੜਾ ਕਿ ਥੋੜ੍ਹੀ ਜਿਹੀ ਜ਼ਮੀਨ ਹੈਗੀ ਆ, ਕਿ ਜਿਵੇਂ ਕਿਹਾ ਜਾਂਦਾ ਕਿਸਾਨ ਦੇ ਅੱਗੇ ਹਾਲਾਤ ਬੜੇ ਮਾੜੇ ਨੇ, ਤੇ ਇਹਨਾਂ ਦੇ ਪਰਿਵਾਰ ਬਾਰੇ ਕੀ ਕਹਿਣਾ ਚਾਹੁੰਦੇ?
ਇਹਨਾਂ ਦੇ ਹਾਲਾਤ ਤੁਹਾਨੂੰ ਵੇਖ ਲਓ ਵੀ, ਤੁਹਾਨੂੰ ਦੱਸਿਆ 1.5 ਕਿੱਲਿਆਂ ਦੀ ਜ਼ਮੀਨ ਆ, ਬਹੁਤ ਇਹਨਾਂ ਦੇ ਹਾਲਾਤ ਮਾੜੇ ਆ। ਰੋਟੀ ਉਹ ਖਾਣੀ ਮੁਸ਼ਕਿਲ ਇਹਨਾਂ ਦੀ। ਛੋਟਾ ਜਿਹਾ ਬੱਚਾ ਵਾ, ਇਹ 2002 ਦੇ ਵਿੱਚ ਭਰਤੀ ਹੋਇਆ ਤੇ 2010 ਦੇ ਵਿੱਚ ਇਹਦਾ ਵਿਆਹ ਹੋਇਆ। 8-9 ਸਾਲ ਬਾਅਦ ਇਹਦੇ ਬੱਚਾ ਹੋਇਆ, 6 ਮਹੀਨੇ ਪਹਿਲਾਂ ਵੀ ਜੋ ਇਹਦੀ ਤਨਖਾਹ ਵਿਚਾਰੀ ਇਹਦੀ ਆਪਦੀ ਮਿਸਿਜ ਤੇ ਲੱਗ ਜਾਂਦੀ ਰਹੀ ਆ। ਸਾਰੇ ਜਿੰਨਾ ਇਹਨੇ ਕਮਾਈ ਕੀਤੀ ਆਪਦੀ ਬੱਚੇ ਤੇ ਲਾਤੀ, ਤੇ ਬੱਚੇ ਨੂੰ ਵਿਚਾਰੇ ਨੂੰ ਵੇਖਣਾ ਨਹੀਂ ਮਿਲਿਆ। ਜਾਣ ਲੱਗਾ ਬੱਚੇ ਨੂੰ ਇਹ ਰੋਂਦਾ ਹੀ ਗਿਆ ਵਾ ਵੀ ਜਿਸ ਤਰ੍ਹਾਂ ਨੂੰ ਪਹਿਲਾਂ ਸੋਚ ਗਿਆ ਸੀ ਉਹਨੇ ਆਉਣਾ ਨਹੀਂ ਹੈ ਦੁਨੀਆ 'ਤੇ। ਤੇ ਬਹੁਤ ਧੱਕਾ ਹੋਇਆ। ਨਿੱਕਾ ਜਿਹਾ ਬੱਚਾ ਤੁਸੀਂ ਵੇਖੋਗੇ, ਤੁਹਾਨੂੰ ਵੇਖ ਕੇ ਆਪ ਹੀ ਤੁਹਾਨੂੰ ਆਂਸੂ ਆ ਜਾਣਗੇ। ਅਸੀਂ ਪਰਸੋਂ ਦੇ ਇੱਥੇ ਆ, ਸਾਡੀ ਪੂਰੀ ਪੰਚਾਇਤ ਪਿੰਡ ਦੀ, ਇਲਾਕਾ, ਅਸੀਂ ਲੋਕਾਂ ਦੇ ਰਿਣੀ ਆ ਜਿੰਨਾ ਸਾਡਾ ਇੰਨਾ ਸਾਥ ਦਿੱਤਾ ਵਾ। ਇਲਾਕਾ ਜਿੰਨਾ ਵੀ ਸਾਡਾ ਪੂਰਾ ਸਾਡਾ ਜ਼ਿਲ੍ਹਾ ਸਾਡੇ ਤੋਂ ਪਹੁੰਚਿਆ ਵਾ। ਰਾਤ ਦਿਨ ਲੋਕ ਸਾਡੇ 24 ਘੰਟੇ ਲੰਗਰ ਪਾਣੀ ਦਾ ਸਾਡੇ ਪਿੰਡ ਦੇ ਪ੍ਰਬੰਧ ਕੀਤਾ। ਅਸੀਂ ਕਿਸੇ ਦਾ ਦੇਣ ਨਹੀਂ ਦੇਖਦੇ। ਅਸੀਂ ਮੰਗ ਕਰਦੇ ਹਾਂ ਮੋਦੀ ਸਾਹਿਬ ਤੋਂ ਵੀ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਸਰਕਾਰੀ ਸਹੂਲਤ ਦਿੱਤੀ ਜਾਵੇ, ਪਿੰਡ ਦੇ ਵਿੱਚ ਉਹਦਾ ਸਟੇਡੀਅਮ ਬਣਾਇਆ ਜਾਵੇ, ਸੁਖਵਿੰਦਰ ਸਿੰਘ ਸਰਕਾਰੀ ਨੌਕਰੀ ਦਿੱਤੀ ਜਾਵੇ, ਸੈਂਟਰ ਸਰਕਾਰ, punjab ਸਰਕਾਰ ਵੀ ਇਹਨਾਂ ਨੂੰ ਘੱਟ ਤੋਂ ਘੱਟ ਵੀ ਜਿਸ ਤਰ੍ਹਾਂ ਉਹਨਾਂ ਐਮਪੀ ਵਾਲਿਆਂ ਨੇ ਦਿੱਤਾ 1 ਕਰੋੜ ਰੁਪਈਆ, ਕਰੋੜ ਰੁਪਈਆ ਪਰਿਵਾਰ ਨੂੰ, ਇਹਨਾਂ ਪਰਿਵਾਰ ਨੂੰ ਦੇਵੇ। ਇੱਕ ਪਰਿਵਾਰ ਨੂੰ ਨੌਕਰੀ punjab ਸਰਕਾਰ ਦੇਵੇ, ਇੱਕ ਨੂੰ ਸੈਂਟਰ ਸਰਕਾਰ ਨੌਕਰੀ ਦੇਵੇ, ਜੋ ਇਹਦਾ ਪਰਿਵਾਰ ਦਾ।
ਇੱਕ ਪਰਸੋਂ ਵੇਖਣ ਨੂੰ ਮਿਲਿਆ ਸੀ ਕਿ ਪਾਪਾ ਪਰਸੋਂ ਜਿੱਥੇ ਮੀਡੀਆ ਤੁਹਾਡੇ ਕੋਲ ਸਾਰਾ ਹੈਗਾ ਸੀ, ਅਸੀਂ ਵੀ ਪਹੁੰਚੇ ਸੀ ਤੇ ਪਿੰਡ ਵਾਸੀ ਸਾਰੇ ਹੈਗੇ ਸੀ, ਕਿ ਪ੍ਰਸ਼ਾਸਨ ਪਰਸੋਂ ਇੱਥੇ ਹੈਗਾ ਨਹੀਂ ਤੇ ਅੱਜ ਕਿਸ ਤਰ੍ਹਾਂ ਦੰਦਨਾ ਰਿਹਾ?
ਅੱਜ ਮੀਡੀਆ ਦੀ ਬਦੌਲਤ ਜੀ ਤਾਂ ਤੁਹਾਡੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਤੇ ਮੀਡੀਆ ਪਹੁੰਚਿਆ ਤਾਂ ਪ੍ਰਸ਼ਾਸਨ ਵੀ ਪਹੁੰਚਿਆ ਵਾ, ਤੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਤੁਸੀਂ ਵੱਧ ਤੋਂ ਵੱਧ ਮੰਗ ਕਰੋ ਵੀ ਇਹ ਪਰਿਵਾਰ ਨੂੰ, ਇਹਨਾਂ ਦਾ ਬਹੁਤ ਗੁਜ਼ਾਰਾ ਔਖਾ ਵਾ, ਇਹਨਾਂ ਨੂੰ ਵਿਚਾਰਿਆਂ ਕੋਲ ਇਹਨਾਂ ਦਾ ਰੋਟੀ ਦਾ ਸਾਧਨ ਬਣ ਸਕੇ, ਇਹਦੇ ਮਾਂ ਪਿਓ ਨੂੰ ਵੀ ਕੁਝ ਨਾ ਕੁਝ ਦਿੱਤਾ ਜਾਵੇ। ਸਾਰਾ ਪਰਿਵਾਰ ਹੀ ਇਹਦੇ ਬਲ ਬੂਤੇ ਇਹਦੇ ਸਿਰ 'ਤੇ ਸੀ। ਬਹੁਤ ਛੋਟਾ ਗਰੀਬ, ਬਹੁਤ ਜ਼ਿਆਦਾ ਗਰੀਬ ਪਰਿਵਾਰ ਵਾ।
ਸੋ ਇਹ ਸਨ ਪਿੰਡ ਵਾਸੀ ਜਿਨ੍ਹਾਂ ਦਾ ਮੰਨਣਾ ਹੈ ਕਿ ਇਹ ਪਰਿਵਾਰ ਜਿਹੜਾ ਬਹੁਤ ਗਰੀਬ ਹੈ, ਕਿਸਾਨ ਜਿਹੜਾ ਹੈ ਕਿ ਬਹੁਤ ਛੋਟੇ, ਇਹਨਾਂ ਦੇ 1.5 ਕਿੱਲਾ ਇੱਕ ਪੈਲੀ ਹੈਗੀ ਹੈ, ਕਿਉਂਕਿ ਕਿਸਾਨੀ ਅੱਗੇ ਹੀ ਬਹੁਤ ਜ਼ਿਆਦਾ ਕਰਜ਼ੇ ਦੇ ਹੇਠ ਆਈ ਹੈ, ਲੋਕ ਖੁਦਕੁਸ਼ੀਆਂ ਕਰ ਰਹੇ ਨੇ। ਪਰ ਇਹਨਾਂ ਨੇ ਮੰਗ ਕੀਤੀ ਆ ਕਿ ਸੁਖਜਿੰਦਰ ਸਿੰਘ ਦੇ ਪਰਿਵਾਰ ਨੂੰ ਜਿੰਨੀ ਵੀ ਮਾਲੀ ਸਹਾਇਤਾ ਹੁੰਦੀ ਹੈ ਉਹ ਮਿਲਣੀ ਚਾਹੀਦੀ ਹੈ। ਘੱਟੋ ਘੱਟ 1 ਕਰੋੜ ਰੁਪਈਆ ਮੋਦੀ ਸਾਹਿਬ ਜਿਹੜਾ ਵਾ ਉਹ ਇਹਨਾਂ ਨੂੰ ਅਨਾਉਂਸ ਕਰਨ ਅਤੇ ਨੌਕਰੀ ਜਿਹੜੀ ਆ ਉਹ ਦਿੱਤੀ ਜਾਵੇ ਤਾਂ ਕਿ ਇਸ ਪਰਿਵਾਰ ਦਾ ਜਿਹੜਾ ਗੁਜ਼ਾਰਾ ਹੋ ਸਕੇ, ਕਿਉਂਕਿ 1.5 ਕਿੱਲੇ ਦੇ ਨਾਲ ਕੁਝ ਵੀ ਨਹੀਂ ਹੋ ਸਕਦਾ, ਕਿਉਂਕਿ ਇੱਕੋ ਇੱਕ ਪੁੱਤ ਸੀ ਜਿਹੜਾ ਕਮਾਉਣ ਵਾਲਾ ਸੀ, ਉਹ ਸੀ ਸੁਖਜਿੰਦਰ ਸਿੰਘ ਜੋ ਕਿ ਸ਼ਹੀਦ ਹੋ ਗਿਆ। ਔਰ ਇਸ ਦੀ ਜਿਹੜੀ ਜ਼ਿੰਮੇਵਾਰੀ ਆ, ਜਿਹੜੀ ਪਾਕਿਸਤਾਨ ਨੇ ਜਿਹੜੇ ਪਾਕਿਸਤਾਨ ਵੱਲੋਂ ਹਰਕਤ ਕੀਤੀ ਗਈ ਹੈ, ਇਸ ਹਰਕਤ ਦਾ ਉਹ ਜਵਾਬ ਵੀ ਮੰਗਣਾ ਚਾਹੁੰਦੇ ਹਨ। Vijay Kumar, D5 channel Punjabi, Tarn Taran.